ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਅੱਜ ਆਪਾਂ ਦੋ ਪਿਓ ਪੁੱਤਰ ਅਣਖੀ ਸਰਦਾਰ ਵੀਰ ਸਿੰਘ, ਧੀਰ ਸਿੰਘ, ਕਹਿਣੀ ਤੇ ਕਰਨੀ ਦੇ ਪੂਰੇ, ਆਪਾ ਭਾਵ ਨਿਛਾਵਰ ਕਰਨ ਵਾਲੇ, ਸੀਸ ਭੇਟ ਕਰਨ ਵਾਲੇ, ਤਿਨ੍ਹਾਂ ਪਿਓ ਪੁੱਤਰਾਂ ਦੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਖੀ ਵਧੀਆ ਲੱਗੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਸਬਸਕ੍ਰਾਈਬ ਵਾਲਾ ਘੰਟੀ ਦਬਾ ਕੇ ਸਾਡਾ ਮਾਣ ਵਧਾਉਂਦੇ ਰਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪ ਜੀ ਦੇ ਨਾਲ ਇਤਿਹਾਸ ਭੇਟ ਇਸੇ ਤਰ੍ਹਾਂ ਹੀ ਸਾਂਝਾਂ ਪਾਉਂਦੇ ਰਹੀਏ। ਸੋ ਆਓ ਪਿਆਰਿਓ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਇਹਨਾਂ ਦੇ ਕੋਲ ਪਹੁੰਚਣ ਤੋਂ ਪਹਿਲਾਂ ਭਾਈ ਡੱਲਾ, ਭਾਈ ਡੱਲੇ ਦੀ ਬਾਬਤ ਜਾਣਕਾਰੀ ਹਾਸਲ ਕਰੀਏ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਮਕੌਰ ਦੇ ਜੰਗ ਤੋਂ ਬਾਅਦ ਅਤੇ ਮੁਕਤਸਰ ਸਾਹਿਬ ਦੇ ਜੰਗ ਤੋਂ ਬਾਅਦ ਦਮਦਮਾ ਸਾਹਿਬ ਵਿਖੇ ਕਮਰ ਕੱਸਾ ਖੋਲ੍ਹਦੇ ਨੇ ਔਰ ਇਸ ਜਗ੍ਹਾ ਦੇ ਉੱਤੇ ਹੀ ਪਿਆਰਿਓ ਅਸਥਾਨ ਦਮਦਮਾ ਸਾਹਿਬ ਬਣਿਆ ਹੋਇਆ ਹੈ। ਇੱਥੇ ਜਦੋਂ ਡੱਲਾ ਚੌਧਰੀ, ਪਹਿਲਾਂ ਸਤਿਗੁਰੂ ਦੇ ਬਚਨ ਹੁੰਦੇ ਨੇ, ਸਹਿਜ ਸੁਭਾਈ ਸਤਿਗੁਰੂ ਕਹਿੰਦੇ, ਡੱਲਿਆ, ਬੜੇ ਖੁਸ਼ੀ ਤੇ ਖੇੜੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਵੇਖ ਡੱਲਿਆ, ਪਿੱਛਾ ਭੌਂ ਕੇ ਵੇਖ, ਕਿੱਦਾਂ ਅੰਬ ਲੱਗੇ ਪਏ ਨੇ, ਕਿੱਡੇ ਫਰੂਟਾਂ ਦੇ ਨਾਲ ਬੂਟੇ ਲੱਦੇ ਪਏ ਨੇ, ਕਿਸ ਤਰ੍ਹਾਂ ਸਾਰੀ ਧਰਤੀ ਹਰਿਆਵਲੀ ਹੋਈ ਪਈ ਹੈ। ਲੇਕਿਨ ਡੱਲਾ ਜਿਹੜਾ ਸੀ, ਮਨ ਦੇ ਵਿੱਚ ਹੰਕਾਰ ਹੈ, ਮਨ ਦੇ ਵਿੱਚ ਮੈਂ ਹੈ। ਕਹਿੰਦਾ, ਮਹਾਰਾਜ ਕਿਉਂ ਮਖੌਲ ਕਰਦੇ ਜੀ? ਅੱਕਾਂ ਦੇ ਨਾਲ ਲੱਗੀਆਂ ਹੋਈਆਂ ਅੱਕਾਂ ਦੀਆਂ ਅੰਬੀਆਂ ਨੂੰ ਤੁਸੀਂ ਅੰਬ ਦੱਸੀ ਜਾਂਦੇ ਹੋ।
ਹਰਿਆਵਲ ਤਾਂ ਨਜ਼ਰ ਆਉਂਦੀ ਨਹੀਂ, ਅੱਕਾਂ ਦੀ ਹਰਿਆਵਲ ਜ਼ਰੂਰ ਨਜ਼ਰ ਆ ਰਹੀ ਹੈ। ਸਤਿਗੁਰਾਂ ਨੇ ਤਿੰਨ ਵੇਰ ਬਚਨ ਕੀਤਾ, ਤਿੰਨੇ ਵੇਰਾਂ ਹੀ ਮੋੜ ਕੇ ਜਵਾਬ ਡੱਲੇ ਨੇ ਦਿੱਤਾ। ਔਰ ਸਤਿਗੁਰੂ ਕਹਿਣ ਲੱਗੇ, ਲੈ ਡੱਲਿਆ, ਜੇ ਕਿਤੇ ਅੱਜ ਖੁਸ਼ੀ ਤੇ ਆਇਆਂ ਨੂੰ ਕਹਿ ਦੇਨੋ, ਹਾਂ ਮਹਾਰਾਜ ਵਾਕਿਆ ਹੀ ਤੇ ਇਹ ਤੇਰੇ ਅੰਬ ਅੱਜ ਹੀ ਬਣ ਜਾਣੇ ਸੀ, ਪਰ ਹੁਣ ਕੁਝ ਸਮਾਂ ਪਾ ਕੇ ਇਹ ਧਰਤੀ ਜਰਖੇਜ ਹੋਵੇਗੀ, ਇਹ ਧਰਤੀ ਹਰਿਆਵਲ ਭਰੀ ਹੋਵੇਗੀ, ਇਸ ਧਰਤੀ ਦੇ ਉੱਤੇ ਬੇਅੰਤ ਅੰਨ ਭੰਡਾਰ ਹੋਣਗੇ, ਬੇਅੰਤ ਫਲ ਫਰੂਟ ਹੋਣਗੇ। ਸੋ ਗੁਰੂ ਸਵਾਰਿਓ, ਅੱਜ ਉਹ ਧਰਤੀ ਦੇ ਉੱਤੇ ਸਤਿਗੁਰੂ ਦੀ ਕਿਰਪਾ ਹੈ, ਅੰਗੂਰਾਂ ਦੇ ਬਾਗ, ਅੰਬਾਂ ਦੇ ਬਾਗ, ਧਰਤੀ ਹਰਿਆਵਲ ਹੈ, ਸਤਿਗੁਰੂ ਦੀ ਕਿਰਪਾ ਹੈ। ਸੋ ਆਓ ਇਤਿਹਾਸ ਦਾ ਮੋੜਾ ਕੱਟੀਏ। ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸਤਿਗੁਰੂ ਦੇ ਪਿਆਰ ਵਾਲੇ, ਸਤਿਗੁਰੂ ਦੇ ਨਾਲ ਜੁੜੇ, ਸਤਿਗੁਰੂ ਦੇ ਮੋਹ ਵਿੱਚ ਭਿੱਜੀਆਂ ਰੂਹਾਂ ਜਿਸ ਵੇਲੇ ਸਤਿਗੁਰੂ ਦੇ ਦਰ 'ਤੇ ਆਉਂਦੇ ਨੇ, ਆਪਣਾ ਸਿਰ ਤਲੀ ਦੇ ਉੱਤੇ ਧਰ ਕੇ ਤੇ ਇਸ ਖੰਡੇ ਦੀ ਧਾਰ 'ਤੇ ਨੱਚਣ ਵਾਸਤੇ ਆਉਂਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਸੀਸ ਭੇਟ ਕਰ ਦਿੰਦੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਚਮਕੌਰ ਸਾਹਿਬ ਤੇ ਮੁਕਤਸਰ ਦੀ ਜੰਗ ਲੜ ਕੇ 1706 ਈਸਵੀ ਨੂੰ ਤਲਵੰਡੀ ਸਾਬੋ ਦਮਦਮਾ ਸਾਹਿਬ ਜ਼ਿਲ੍ਹਾ ਬਠਿੰਡਾ ਵਿਖੇ ਪੁੱਜੇ। ਤਲਵੰਡੀ ਦੇ ਰਾਏ ਚੌਧਰੀ ਡੱਲੇ ਨੇ ਮਾਣ ਸਤਿਕਾਰ ਬਖਸ਼ਿਸ਼ ਕੀਤਾ। ਸਤਿਗੁਰੂ ਜੀ ਵਾਸਤੇ ਲੰਗਰ, ਰਿਹਾਇਸ਼, ਗੁਰੂ ਦੇ ਸਿੱਖਾਂ ਤੇ ਹੋਰ ਸਭ ਸਿੱਖਾਂ ਦੀ ਰਿਹਾਇਸ਼ ਦਾ ਸਾਰਾ ਪ੍ਰਬੰਧ ਬੜੇ ਸਤਿਕਾਰ ਪੂਰਵਕ ਧਿਆਨ ਨਾਲ ਕੀਤਾ ਤੇ ਸਤਿਗੁਰੂ ਜੀ ਬੜੇ ਸੁੰਦਰ ਪਲੰਘ ਵਿਛਾ ਕੇ ਗੁਰੂ ਜੀ ਨੂੰ ਉੱਪਰ ਬਿਠਾਇਆ ਗਿਆ ਤੇ ਆਪ ਚਰਨਾਂ ਵਿੱਚ ਹੇਠਾਂ ਬੈਠ ਕੇ ਆਨੰਦ ਕੁਸ਼ਲ ਸੁਖ ਸ਼ਾਂਤ ਪੁੱਛ ਦੱਸ ਕੇ ਅਨੰਦਪੁਰ ਦੇ ਤਿਆਗ, ਮੁਗਲਾਂ ਦੇ ਜ਼ੁਲਮ, ਚਮਕੌਰ ਸਾਹਿਬ ਅਤੇ ਸਰਹੰਦ ਵਿੱਚ ਬੱਚਿਆਂ ਦੀਆਂ ਸ਼ਹੀਦੀਆਂ ਦਾ ਅਫਸੋਸ ਕਰਦੇ ਨੇ। ਜਰਾ ਕੁ ਹਉਮੈ ਵਿੱਚ ਆ ਕੇ ਸਤਿਗੁਰੂ ਜੀ ਨੂੰ ਚੌਧਰੀ ਡੱਲਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਜੇਕਰ ਅਨੰਦਪੁਰ ਸਾਹਿਬ ਦੇ ਜੰਗ ਸਮੇਂ ਦਾਸ ਨੂੰ ਯਾਦ ਕਰਦੇ, ਮੇਰੀਆਂ ਫੌਜਾਂ ਮੁਗਲਾਂ ਦੇ ਮੂੰਹ ਭੰਨ ਕੇ ਪੁੱਠੀਆਂ ਸਰਹੰਦ ਤੋਂ ਲਾਹੌਰ ਨੂੰ ਮੋੜ ਦਿੰਦੀਆਂ। ਉੱਤਰ ਵਿੱਚ ਸਤਿਗੁਰੂ ਜੀ ਨੇ ਕਿਹਾ, ਭਾਈ ਡੱਲੇ, ਵਾਹਿਗੁਰੂ ਦਾ ਭਾਣਾ ਅਟੱਲ ਹੈ, ਸਭ ਉਸ ਦੇ ਹੁਕਮ ਵਿੱਚ ਹੋ ਰਿਹਾ ਹੈ, ਸਭ ਉਸ ਦੀ ਕੁਦਰਤ ਵਰਤ ਰਹੀ ਹੈ। ਇੰਨੇ ਬਚਨ ਕਰਦਿਆਂ ਨੂੰ ਕੁਦਰਤੀ ਤੌਰ 'ਤੇ ਇੱਕ ਚਮਤਕਾਰ ਵਰਤਿਆ। ਇੱਕ ਸਿੱਖ ਇੱਕ ਨਵੀਂ ਬੰਦੂਕ ਲੈ ਕੇ ਇਸ ਸਮੇਂ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਆਇਆ ਔਰ ਬੰਦੂਕ ਸਤਿਗੁਰੂ ਜੀ ਨੂੰ ਭੇਟਾ ਕੀਤੀ। ਸਤਿਗੁਰੂ ਜੀ ਬੰਦੂਕ ਨੂੰ ਬੜੇ ਪਿਆਰ ਤੇ ਨੀਝ ਨਾਲ ਵੇਖਦੇ ਨੇ। ਫਿਰ ਸੁਭਾਵਿਕ ਹੀ ਬੋਲੇ, ਡੱਲਿਆ, ਤੂੰ ਕਹਿੰਦਾ ਸੀ ਕਿ ਸਾਡੀ ਪਰਖ ਕਰਨੀ ਸੀ ਅਨੰਦਪੁਰ ਸਾਦੇ, ਸਾਡੀ ਪਰਖ ਕਰਨੀ ਸੀ ਚਮਕੌਰ ਸਾਹਿਬ ਸਾਦੇ, ਸਾਡੀ ਪਰਖ ਕਰਨੀ ਸੀ ਮੁਕਤਸਰ ਦੇ ਜੰਗ ਵਿੱਚ ਸਾਦੇ, ਪਰ ਪਿਆਰਿਆ ਹੁਣ ਸਮਾਂ ਆ ਗਿਆ ਏ, ਤੇਰੇ ਕੋਲ 500 ਜਵਾਨ ਹੈ, ਡੀਲ ਡੌਲ ਨੇ, ਬੜੇ ਬੜੇ ਯੋਧੇ ਨੇ, ਉਹਨਾਂ ਦੇ ਵਿੱਚੋਂ ਆਪਣੀ ਫੌਜ ਦੇ ਵਿੱਚੋਂ ਜਾਓ ਦੋ ਸਿਪਾਹੀ ਲਿਆਓ, ਬੰਦੂਕ ਦੀ ਪਰਖ ਕਰਕੇ ਲਈ ਜਾਏ। ਇਹ ਸੁਣ ਕੇ ਡੱਲਾ ਜਰਾ ਕੁ ਘਬਰਾਇਆ ਤੇ ਮਿੰਟੋ ਮਿੰਟੀ ਡੁੱਬ ਕੇ ਹੈਰਾਨਗੀ ਹੋਇਆ, ਬੋਲਿਆ, ਭਲਾ ਇਹ ਕਿਵੇਂ ਹੋ ਸਕਦਾ? ਕੇਵਲ ਬੰਦੂਕ ਪਰਖਣ ਲਈ ਅਕਾਰਨ ਆਪਣੇ ਬੰਦੇ ਮਾਰ ਦੇਣੇ। ਡੱਲਾ ਇਮਤਿਹਾਨ ਵਿੱਚ ਫੇਲ ਹੋ ਗਿਆ। ਸਤਿਗੁਰੂ ਜੀ ਨੇ ਕਿਹਾ, ਡੱਲਿਆ ਜਾ ਆਪਣੇ ਕਿਸੇ ਸਿੱਖ ਨੂੰ ਆਵਾਜ਼ ਮਾਰ ਲਿਆ। ਹੁਣ ਜਦੋਂ ਡੱਲਾ ਆਪਣੀ ਫੌਜ ਦੇ ਵਿੱਚ ਗਿਆ, ਦੋ ਬੰਦਿਆਂ ਨੂੰ ਆਵਾਜ਼ ਲਗਾਈ, ਕਹਿਣ ਲੱਗਾ, ਦੋ ਬੰਦੇ ਆਓ, ਆ ਕੇ ਸਤਿਗੁਰੂ ਨੇ ਨਵੀਂ ਰਾਈਫਲ ਪਰਖਣੀ ਹੈ, ਸ਼ਹੀਦੀ ਦੇਣੀ ਪੈਣੀ ਹੈ। ਸੋ ਅੱਗੋਂ ਬੋਲੇ, ਭਾਈ ਡੱਲਿਆ, ਇਹ ਕੈਸੀ ਪਰਖ ਹੈ, ਜਿਉਂਦੇ ਜੀ ਆਪਾ ਭਾਵ ਨਿਛਾਵਰ ਕਰ ਦੇਣਾ। ਕੋਈ ਜੰਗ ਯੁੱਧ ਲੱਗਾ ਹੋਵੇ, ਉਹਦੇ ਵਿੱਚ ਜਾ ਕੇ ਆਪਾਂ ਜੰਗ ਦੇ ਵਿੱਚ ਲੜੀਏ, ਐਵੇਂ ਬੰਦੇ ਮਾਰ ਦੇਣ ਦਾ ਮਤਲਬ ਕੀ ਹੈ? ਸੋ ਕਹਿਣ ਦਾ ਭਾਵ ਕਿ ਡੱਲੇ ਨੇ ਜਿਤਨੇ ਵੀ ਆਪਣੇ ਬੰਦਿਆਂ ਨੂੰ ਕਿਹਾ, ਸਾਰਿਆਂ ਨੇ ਨਾਂਹ 'ਚ ਜਵਾਬ ਦਿੱਤਾ। ਅਖੀਰ ਮੁੜ ਆਇਆ, ਚਿਹਰਾ ਥੱਲੇ ਲਟਕਿਆ ਹੋਇਆ ਹੈ। ਸਤਿਗੁਰੂ ਕਹਿਣ ਲੱਗੇ, ਡੱਲਿਆ ਕਿੱਦਾਂ ਫਿਰ? ਕਹਿੰਦਾ ਜੀ ਕੋਈ ਬੰਦਾ ਆਉਣ ਨੂੰ ਤਿਆਰ ਨਹੀਂ, ਕਹਿੰਦਾ ਜੰਗ ਹੋਵੇ ਅਸੀਂ ਲੜ ਕੇ ਵਿਖਾਈਏ। ਸਤਿਗੁਰੂ ਕਹਿੰਦੇ, ਆ ਜਾ ਫਿਰ ਡੱਲਿਆ, ਤੂੰ ਹੀ ਆ ਜਾ। ਸਤਿਗੁਰੂ ਕਹਿਣ ਲੱਗੇ, ਡੱਲਿਆ ਉੱਠ, ਤੂੰ ਹੀ ਆ ਜਾ। ਡੱਲਾ ਮੂੰਹ ਨੀਵਾਂ ਕਰਕੇ ਬੈਠ ਗਿਆ। ਇੰਨੇ ਚਿਰ ਨੂੰ ਸਤਿਗੁਰਾਂ ਨੇ ਚੋਬਦਾਰ ਨੂੰ ਆਵਾਜ਼ ਦਿੱਤੀ ਤੇ ਕਿਹਾ ਕਿ ਜਾਓ, ਜਾ ਕੇ ਜਿਹੜੇ ਲੰਗਰ ਦੇ ਵਿੱਚ ਸਿੰਘ ਸੇਵਾ ਕਰਦੇ ਪਏ ਨੇ, ਉਹਨਾਂ ਦੇ ਵਿੱਚ ਆਵਾਜ਼ ਲਗਾਓ ਕਿ ਸਤਿਗੁਰੂ ਨੇ ਬੰਦੂਕ ਪਰਖਣੀ ਹੈ ਤੇ ਦੋ ਸਿਰਾਂ ਦੀ ਲੋੜ ਹੈ, ਆ ਜਾਓ। ਚੋਬਦਾਰ ਨੇ ਆਵਾਜ਼ ਦਿੱਤੀ, ਦੋ ਮਜ਼੍ਹਬੀ ਸਿੰਘ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਪਿਓ ਪੁੱਤਰ, ਆਵਾਜ਼ ਸੁਣ ਕੇ ਇੱਕ ਦੇ ਹੱਥ ਆਟੇ ਦੇ ਨਾਲ ਲਿਬੜੇ ਪਏ ਨੇ, ਆਟਾ ਗੁੰਨ੍ਹਦਾ ਪਿਆ ਲੰਗਰ ਦੇ ਵਿੱਚ, ਤੇ ਦੂਸਰਾ ਦਸਤਾਰ ਸਜਾ ਰਿਹਾ, ਅੱਧੀ ਦਸਤਾਰ ਸਜਾਈ, ਅੱਧੀ ਹੱਥ ਵਿੱਚ ਹੈ। ਭੱਜ ਕੇ ਆ ਰਹੇ ਨੇ, ਆਵਾਜ਼ਾਂ ਸੁਣ ਕੇ ਸਤਿਗੁਰੂ ਦੇ ਅੱਗੇ ਹੋ ਗਏ। ਪਹਿਲਾਂ ਮੈਂ ਅੱਗੇ ਹੋਵਾਂਗਾ, ਪਹਿਲਾਂ ਮੈਂ ਅੱਗੇ ਹੋਵਾਂਗਾ। ਦੋਵਾਂ ਪਿਓ ਪੁੱਤਰਾਂ ਵਿੱਚ ਆਪਸ ਵਿੱਚ ਘੁਸਰ ਮੁਸਰ ਹੁੰਦੀ ਹੈ। ਪੁੱਤਰ ਪਿਓ ਨੂੰ ਅੱਗੇ ਨਹੀਂ ਹੋਣ ਦਿੰਦਾ ਤੇ ਪਿਓ ਪੁੱਤਰ ਨੂੰ ਅੱਗੇ ਨਹੀਂ ਹੋਣ ਦਿੰਦਾ। ਪੁੱਤਰ ਕਹਿੰਦਾ, ਬਾਪੂ ਕੋਈ ਗੱਲ ਨਹੀਂ, ਤੂੰ ਸਿਆਣਾ ਹੈ, ਮੇਰੇ ਤੇ ਪਰਖ ਲੈ ਨਿਸ਼ਾਨਾ। ਬਾਪੂ ਕਹਿੰਦਾ, ਨਹੀਂ ਪੁੱਤਰ, ਤੂੰ ਅਜੇ ਕੀ ਵੇਖਿਆ, ਮੇਰੇ ਤੇ ਪਰਖ ਨਿਸ਼ਾਨਾ। ਜੇ ਸਤਿਗੁਰੂ ਰਾਈਫਲ ਦਾ ਮੂੰਹ ਥੋੜ੍ਹਾ ਜਿਹਾ ਉੱਪਰ ਨੂੰ ਕਰਦੇ ਨੇ ਤੇ ਪੱਬਾਂ ਤੇ ਹੋ ਜਾਂਦੇ ਨੇ, ਜੇ ਪਾਸੇ ਨੂੰ ਕਰਦੇ ਨੇ ਪਾਸੇ ਨੂੰ ਹੋ ਜਾਂਦੇ ਨੇ। ਸੋ ਇਹ ਸਾਰਾ ਕੁਛ ਜਿਹੜਾ ਵਰਤ ਰਿਹਾ ਸੀ ਭਾਣਾ, ਇਸ ਨੂੰ ਸਾਰੇ ਸਿੱਖ ਵੀ ਵੇਖ ਰਹੇ ਨੇ, ਇਸ ਨੂੰ ਚੌਧਰੀ ਡੱਲਾ ਵੀ ਵੇਖ ਰਿਹਾ। ਸੋ ਪਿਆਰਿਓ, ਦੋਵੇਂ ਹੀ ਅੱਗੇ ਹੋਣ ਵਾਸਤੇ ਇੱਕ ਦੂਜੇ ਤੋਂ ਝਗੜ ਰਹੇ ਨੇ। ਸਤਿਗੁਰੂ ਨੇ ਕਿਹਾ, ਝਗੜੋ ਨਹੀਂ, ਜਿਵੇਂ ਵੀ ਹੋ ਉੱਥੇ ਹੀ ਖੜ੍ਹੇ ਰਹੋ। ਸਤਿਗੁਰੂ ਨੇ ਬੰਦੂਕ ਵਿੱਚ ਬਰੂਦ ਪਾ ਕੇ ਬੰਦੂਕ ਤਾਣ ਲਈ। ਸੰਗਤ ਅਤੇ ਡੋਲੇ ਦੇ ਸਾਹ ਰੁਕ ਗਏ, ਡੱਲੇ ਦੇ ਸਾਹ ਰੁਕ ਗਏ। ਸਭ ਅਚਰਜ ਵੇਖ ਰਹੇ ਨੇ ਇੱਕ ਛਣ ਵਿੱਚ ਕੀ ਹੁੰਦਾ ਹੈ। ਸਤਿਗੁਰੂ ਨੇ ਬੰਦੂਕ ਦਾ ਨਿਸ਼ਾਨਾ ਕੱਸਿਆ। ਇਸ ਸਮੇਂ ਭਾਈ ਵੀਰ ਸਿੰਘ, ਭਾਈ ਧੀਰ ਸਿੰਘ ਬਿਨਾਂ ਕਿਸੇ ਚਿੰਤਾ ਦੇ ਅਡੋਲ ਖੜ੍ਹੇ ਰਹੇ, ਪ੍ਰਸੰਨ ਹਿੱਤ ਬੰਦੂਕ ਦਾ ਨਿਸ਼ਾਨਾ ਬੰਨ੍ਹ ਲਈ। ਦੋਵਾਂ ਦੇ ਮਨ ਸਤਿਗੁਰੂ ਦੇ ਚਰਨਾਂ ਨਾਲ ਜੁੜ ਗਏ। ਸਤਿਗੁਰੂ ਜੀ ਨੇ ਬੰਦੂਕ ਛੱਡੀ, ਗੋਲੀ ਦੋਨਾਂ ਦੇ ਸਿਰ ਉੱਪਰੋਂ ਅੱਗੇ ਚਲੀ ਗਈ। ਪ੍ਰਸੰਨ ਮੁਖ ਬੰਦੂਕ ਨੂੰ ਰੱਖ ਕੇ ਗੁਰੂ ਜੀ ਨੇ ਫਰਮਾਇਆ, ਭਾਈ ਡੱਲੇ, ਅਨੰਦਪੁਰ ਤੇ ਚਮਕੌਰ ਦੇ ਯੁੱਧ ਵਿੱਚ ਅਜਿਹੇ ਸੂਰਮੇ ਸਾਡੇ ਨਾਲ ਸੰਗਰਾਮ ਵਿੱਚ ਜੂਝਦੇ ਰਹੇ ਨੇ, ਜੋ ਹਰ ਸਮੇਂ ਜਾਨੋਂ ਬੇਪਰਵਾਹ ਰਹਿੰਦੇ ਨੇ। ਇੰਨੀਆਂ ਤੁਹਾਡੀਆਂ ਫੌਜਾਂ ਦੀ ਬਜਾਏ ਭਾਈ ਵੀਰ ਸਿੰਘ ਤੇ ਧੀਰ ਸਿੰਘ ਵਰਗੇ ਮਰਜੀਵਣਿਆਂ 'ਤੇ ਸਾਨੂੰ ਮਾਣ ਹੈ, ਜੋ ਦਿਨ ਰਾਤ ਸਾਡੀ ਸੇਵਾ ਕਰਦੇ ਨੇ ਤੇ ਦਿਨ ਰਾਤ ਹੀ ਸ਼ਹੀਦੀਆਂ ਨੂੰ ਲੋਚਦੇ ਨੇ। ਸੋ ਭਾਈ ਵੀਰ ਸਿੰਘ, ਭਾਈ ਧੀਰ ਸਿੰਘ ਨੂੰ ਸਤਿਗੁਰੂ ਨੇ ਛਾਤੀ ਨਾਲ ਲਾਇਆ। ਸਤਿਗੁਰੂ ਜੀ ਦਾ ਅਨੋਖਾ ਕੌਤਕ ਵੇਖ ਕੇ ਸੰਗਤਾਂ ਨੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡੇ। ਡੱਲਾ ਸ਼ਰਮਿੰਦਗੀ ਦੀ ਹਾਲਤ ਦੇ ਵਿੱਚ ਗੁਰੂ ਚਰਨਾਂ 'ਤੇ ਝੁਕਿਆ, ਚਰਨਾਂ ਦੇ ਉੱਤੇ ਗੁਰੂ ਸਾਹਿਬ ਦੇ ਅੱਥਰੂਆਂ ਦੀ, ਹੰਝੂਆਂ ਦੀ ਝੜੀ ਲਾ ਦਿੱਤੀ। ਕਹਿੰਦਾ, ਸਤਿਗੁਰੂ ਮੈਂ ਸਮਝ ਹੀ ਨਹੀਂ ਸਕਿਆ, ਮੈਨੂੰ ਹੁਣ ਸਮਝ ਆਈ ਹੈ। ਕਹਿਣ ਲੱਗੇ ਸਤਿਗੁਰੂ, ਜਬ ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਸੋ ਪਿਆਰਿਓ, ਮੈਂ ਮਰ ਗਈ। ਜਦੋਂ ਮੈਂ ਮਰ ਗਈ, ਗੁਰੂ ਦੇ ਚਰਨਾਂ 'ਤੇ ਡੱਲਾ ਚੌਧਰੀ ਡਿੱਗਾ। ਇਹਨੇ ਆਪਣੇ ਸਾਥੀਆਂ ਨੂੰ ਵੀ ਆਪਣੇ ਵਰਗਾ ਤਿਆਰ ਕਰ ਲਿਆ। ਫਿਰ ਉਹ ਸਾਰਿਆਂ ਨੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ।
ਔਰ ਗੁਰੂ ਨੇ ਇਹਨਾਂ ਨੂੰ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ। ਸੋ ਇਸ ਇਤਿਹਾਸਕ ਕਾਰਨਾਮਾ ਭਾਈ ਵੀਰ ਸਿੰਘ ਤੇ ਧੀਰ ਸਿੰਘ ਦਾ ਸੁਨਹਿਰੀ ਅੱਖਰਾਂ ਵਿੱਚ ਲਿਖਣ ਯੋਗ ਹੈ। ਯਾਦਗਾਰੀ ਗੁਰਦੁਆਰਾ ਤਖਤ ਸਾਹਿਬ ਤੋਂ ਪੂਰਬ ਵੱਲ ਤਖਤ ਦਮਦਮਾ ਸਾਹਿਬ ਦੇ ਦਫ਼ਤਰ ਦੇ ਨਾਲ ਸੁਭਾਇਮਾਨ ਹੈ। ਇਹ ਗੁਰਦੁਆਰਾ ਸਾਹਿਬ ਤਖਤ ਦਮਦਮਾ ਸਾਹਿਬ ਦੀਆਂ ਪੁਰਾਤਨ ਲਿਖਤਾਂ, ਬੀੜਾਂ, ਪੋਥੀਆਂ, ਗੁੜਕੇ, ਹੋਰ ਵਸਤਾਂ ਸੰਭਾਲ ਕੇ ਰੱਖੀਆਂ ਨੇ। ਇਸੇ ਹੀ ਜਗ੍ਹਾ ਦੇ ਉੱਤੇ ਪਿਆਰਿਓ ਸਤਿਗੁਰੂ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਇਸ ਜਗ੍ਹਾ ਨੂੰ ਬਹੁਤ ਸਮਾਂ ਸਤਿਗੁਰੂ ਨੇ ਭਾਗ ਲਾਏ ਔਰ ਗੁਰੂ ਦੀ ਕਿਰਪਾ ਦੇ ਨਾਲ ਇਸੇ ਜਗ੍ਹਾ ਦੇ ਉੱਤੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਵੀ ਕੀਤੀ ਗਈ। ਜਿਸ ਵੇਲੇ ਸਤਿਗੁਰੂ ਨੇ ਕਮਰ ਕੱਸਾ ਖੋਲ੍ਹਿਆ, ਭਾਈ ਮਣੀ ਸਿੰਘ ਜੀ ਕੋਲ ਨੇ ਤੇ ਇੱਥੇ ਬਾਬਾ ਦੀਪ ਸਿੰਘ ਜੀ ਕੋਲ ਨੇ। ਇਸ ਜਗ੍ਹਾ ਦੇ ਉੱਤੇ ਦਮਦਮਾ ਸਾਹਿਬ ਨਾਂ ਹੈ ਔਰ ਸਿੱਖ ਪੰਥ ਅੰਦਰ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੂ ਨੂੰ ਗੁਰੂ ਕੀ ਕਾਂਸ਼ੀ ਵਜੋਂ ਵੀ ਗੌਰਵ ਪ੍ਰਾਪਤ, ਸਿੱਖ ਪੰਥ ਵਿੱਚ ਪਵਿੱਤਰ ਤਖਤ, ਪੰਜਵਾਂ ਤਖਤ, ਚੌਥੇ ਤਖਤ ਦਾ ਸਥਾਨ ਇਹ ਰੱਖਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਸਰਸੇ ਤੋਂ ਸੁਲਤਾਨਪੁਰ ਜਾਂਦੇ ਹੋਏ ਤਲਵੰਡੀ ਸਾਬੋ ਪਹੁੰਚੇ ਸੀ। 1674 ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਚਰਨ ਪਾਏ। ਉਹਨਾਂ ਨੇ ਦਮਦਮਾ ਸਾਹਿਬ ਵਾਲੇ ਟਿੱਬੇ ਵੱਲ ਇਸ਼ਾਰਾ ਕਰਕੇ ਭਵਿੱਖਬਾਣੀ ਕੀਤੀ ਸੀ, ਇਸ ਸਥਾਨ 'ਤੇ ਬੈਠਣ ਵਾਲੇ ਸਤਿਪੁਰਖ ਮਹਾਬਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਉਣਗੇ। ਸੋ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਲਗਭਗ 15 ਮਹੀਨੇ ਰਹੇ। ਇਹਨਾਂ 15 ਮਹੀਨਿਆਂ ਦੌਰਾਨ ਗੁਰੂ ਜੀ ਨੇ ਨੇੜੇ ਤੇੜੇ ਦੇ ਇਲਾਕੇ ਵਿੱਚ ਵੀ ਗਏ। ਪਰੰਪਰਾ ਤੁਰੀ ਆਉਂਦੀ ਹੈ, ਗੁਰੂ ਜੀ ਇੱਥੇ 9 ਮਹੀਨੇ 9 ਦਿਨ 9 ਪਹਿਰ ਤੇ 9 ਪਲ ਰਹੇ। ਪਰ ਇਹ ਸਮਾਂ ਸ਼ਾਇਦ ਗੁਰੂ ਜੀ ਦੁਆਰਾ ਗੁਰਬਾਣੀ ਦੇ ਅਰਥ ਬੋਧ ਤੇ ਪਾਵਨ ਬੀੜ ਨੂੰ ਮੁੜ ਲਿਖਵਾਇਆ ਜਾਂਦਾ ਹੈ, ਜਿਸ ਦਾ ਜ਼ਿਕਰ ਕੋਈ ਲਿਖਤਾਂ ਵਿੱਚ ਮਿਲਦਾ ਹੈ। ਦਮਦਮਾ ਸਾਹਿਬ ਤੇ ਸਥਾਨ 'ਤੇ ਬੈਠ ਕੇ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬੀੜ ਦਾ ਸੰਪੂਰਨ ਕਰਾਇਆ। ਇਸ ਪਾਵਨ ਕਾਰਜ ਨੂੰ ਨੇਪਰੇ ਚਾੜ੍ਹਨ ਲਈ ਉਹਨਾਂ ਨੇ ਭਾਈ ਮਣੀ ਸਿੰਘ ਨੂੰ ਲਿਖਾਰੀ ਵਜੋਂ ਸੇਵਾ ਦਿੱਤੀ, ਗੁਰਬਾਣੀ ਦੇ ਅਰਥ ਬੋਧ ਕਰਵਾਏ, ਵੱਡੇ ਪੱਧਰ 'ਤੇ ਅੰਮ੍ਰਿਤ ਸੰਚਾਰ ਕੀਤਾ, ਡੱਲੇ ਦੀ ਬਰਾੜਾਂ ਦੀ ਫੌਜ ਦੇ ਨਿਸ਼ਾਨੇ ਦੀ ਪਰਖ ਕੀਤੀ। ਸੋ ਗੁਰੂ ਸਵਾਰਿਓ, ਜਿਸ ਵੇਲੇ ਇਸ ਜਗ੍ਹਾ ਦੇ ਉੱਤੇ ਪੰਜਾਂ ਸਿੰਘਾਂ ਨੂੰ ਹੁਕਮ ਕੀਤਾ ਕਿ ਜਿਹੜਾ ਆਪਣਾ ਗੁਰੂ ਗ੍ਰੰਥ ਸਾਹਿਬ ਹੈ ਉਹਨੂੰ ਲਿਆਂਦਾ ਜਾਵੇ, ਇੱਥੇ ਸ਼ੋਭਿਤ ਕੀਤਾ ਜਾਵੇ, ਉਸਦੇ ਉਤਾਰੇ ਕੀਤੇ ਜਾਣ। ਜਿਸ ਵੇਲੇ ਪਿਆਰਿਓ ਕਰਤਾਰਪੁਰ ਬੀੜ ਲੈਣ ਗਏ, ਇਹਨਾਂ ਨੂੰ ਅੱਗੋਂ ਜਵਾਬ ਮਿਲਿਆ ਕਿ ਅਗਰ ਗੁਰੂ ਦੇ ਵਿੱਚ ਐਡੀ ਵੱਡੀ ਤਾਕਤ ਹੈ, ਉਹ ਆਪਣਾ ਗ੍ਰੰਥ ਕਿਉਂ ਨਹੀਂ ਲਿਖ ਲੈਂਦਾ? ਸੋ ਜਦੋਂ ਸਿੰਘਾਂ ਨੇ ਵਾਪਸ ਜਾ ਕੇ ਗੁਰੂ ਸਾਹਿਬ ਨੂੰ ਇਹ ਬਚਨ ਦੱਸੇ ਤਾਂ ਗੁਰੂ ਸਾਹਿਬ ਕਹਿਣ ਲੱਗੇ, ਕੋਈ ਗੱਲ ਨਹੀਂ, ਅਕਾਲ ਪੁਰਖ ਕਿਰਪਾ ਕਰਨਗੇ, ਧੁਰ ਕੀ ਬਾਣੀ ਹੈ, ਆਪੇ ਲਿਖਵਾ ਲੈਣਗੇ। ਅਗਲੇ ਦਿਨ ਵਿਚਾਰ ਹੋਈ, ਦੋ ਤੰਬੂ ਲਗਾਏ ਗਏ। ਇੱਕ ਤੰਬੂ ਦੇ ਵਿੱਚ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਜੀ, ਦੂਸਰੇ ਤੰਬੂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੈਠਦੇ ਨੇ, ਉੱਚੀ ਆਵਾਜ਼ ਦੇ ਵਿੱਚ ਬਾਣੀ ਉਚਾਰਨ ਕਰਦੇ ਨੇ ਔਰ ਉੱਥੇ ਲਿਖੀ ਜਾਂਦੇ ਨਾਲ ਦੀ ਨਾਲ ਕਲਮਾਂ ਘੜ ਘੜ ਕੇ। ਜਿਹੜੀ ਕਲਮ ਘਸ ਜਾਂਦੀ ਹੈ ਉਹਨੂੰ ਸਾਈਡ 'ਤੇ ਰੱਖ ਦਿੰਦੇ ਆ, ਬਾਕੀ ਕਲਮਾਂ ਦੇ ਨਾਲ ਲਿਖ ਲਿਖ ਕੇ ਇਹ ਪਵਿੱਤਰ ਗ੍ਰੰਥ ਨੂੰ ਸਤਿਗੁਰੂ ਜੀ ਨੇ ਇੱਥੇ ਇਨ ਬਿਨ ਇੱਕ ਅੱਖਰ ਦਾ ਵੀ ਫਰਕ ਨਹੀਂ, ਸੋ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਧੁਰ ਕੀ ਬਾਣੀ ਨੂੰ ਲਿਖਿਆ। ਇਹ ਪਾਵਨ ਬੀੜ ਲਿਖੇ ਜਾਣ ਦਾ ਕਾਰਜ ਸੰਪੂਰਨ ਹੋਣ 'ਤੇ ਗੁਰੂ ਜੀ ਨੇ ਸੰਮਤ 1763 ਵਿੱਚ ਭਾਦਰੋਂ ਵਦੀ ਏਕਮ ਤੋਂ ਭਾਦਰੋਂ ਵਦੀ 30 ਤੱਕ 3 ਦਿਨਾਂ ਦਾ ਵੱਡਾ ਸਮਾਗਮ ਰਚਿਆ। ਖਾਲਸੇ ਦੀ 84 ਕੱਟੀ ਤੇ ਅੰਮ੍ਰਿਤ ਛਕਾਏ ਗਏ। ਫਿਰ ਗੁਰੂ ਜੀ ਨੇ ਗੁਰਬਾਣੀ ਦੀ ਵਿਆਖਿਆ ਆਰੰਭ ਕਰ ਦਿੱਤੀ। ਅੰਮ੍ਰਿਤ ਵੇਲੇ ਤੋਂ ਗੁਰਬਾਣੀ ਦੀ ਲਿਖਾਈ ਦਾ ਕਾਰਜ ਆਰੰਭ ਕੀਤਾ ਜਾਂਦਾ। ਸ਼ਾਮ ਦੇ ਸਮੇਂ ਗੁਰਬਾਣੀ ਦੀ ਕਥਾ ਵਿਆਖਿਆ ਕੀਤੀ ਜਾਂਦੀ। ਖੁਦ ਗੁਰੂ ਜੀ ਦੇ ਮੁਖਾਰਬਿੰਦ ਦੁਆਰਾ ਆਦਿ ਤੋਂ ਅੰਤ ਕਥਾ ਸੁਣਨ ਵਾਲੇ 48 ਗੁਰਸਿੱਖ, ਜਿਨ੍ਹਾਂ ਦਾ ਵੇਰਵਾ ਇਤਿਹਾਸ ਵਿੱਚ ਦਰਜ ਹੈ, ਉਹਨਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ, ਉਹ ਦੇਹ ਤੋਂ ਵਿਦੇਹ ਹੋ ਗਏ। ਇਹਨਾਂ 48 ਸਿੰਘਾਂ ਵਿੱਚ ਭਾਈ ਮਣੀ ਸਿੰਘ, ਭਾਈ ਦੀਪ ਸਿੰਘ ਤੇ ਹੋਰ ਗੁਰਸਿੱਖਾਂ ਦੁਆਰਾ ਗੁਰਬਾਣੀ ਦੇ ਅਰਥਬੋਧ ਦਾ ਗਿਆਨ ਅੱਗੇ ਸੰਗਤਾਂ ਵਿੱਚ ਪ੍ਰਚਾਰ ਕਰਨ ਲਈ ਸੇਵਾ ਲਗਾਈ ਗਈ। ਇਸ ਤਰ੍ਹਾਂ ਗੁਰਬਾਣੀ ਦੇ ਪਾਠ ਤੇ ਵਿਆਖਿਆ ਦਾ ਗਿਆਨ ਪ੍ਰਦਾਨ ਕਰਨ ਵਾਲੀ ਟਕਸਾਲ ਦਾ ਮੁੱਢ ਬੱਧਿਆ ਤੇ ਟਕਸਾਲ ਹੁਣ ਦਮਦਮੀ ਟਕਸਾਲ ਸੰਪਰਦਾ ਵਜੋਂ ਜਾਣੀ ਜਾਂਦੀ। ਦੌਰਾ ਸਾਖੀ ਅਨੁਸਾਰ ਦਸਮ ਪਿਤਾ ਨੇ ਭਾਈ ਮਣੀ ਸਿੰਘ ਨੂੰ ਇੱਕ ਸਰੂਪ ਦਾ ਉਤਾਰਾ ਸ੍ਰੀ ਹਰਿਮੰਦਰ ਸਾਹਿਬ ਵਿਖੇ, ਅੰਮ੍ਰਿਤਸਰ ਵਿਖੇ ਪ੍ਰਕਾਸ਼ ਕਰਨ ਹਿੱਤ ਭੇਜਿਆ। ਇਸ ਸਥਾਨ ਵਿਖੇ ਦਸਮ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਨੂੰ ਗੁਰੂ ਕੀ ਕਾਂਸ਼ੀ ਦਾ ਵਰਦਾਨ ਬਖਸ਼ਿਸ਼ ਕੀਤਾ। ਜਦੋਂ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਰਹੇ ਸਨ, ਲਿਖਾਈ ਸਮੇਂ ਜਿਸ ਕਲਮ ਦਾ ਮੂੰਹ ਘਸ ਜਾਂਦਾ, ਉਹਨੂੰ ਸੰਭਾਲ ਕੇ ਰੱਖ ਲੈਂਦੇ, ਲਿਖਾਈ ਵਾਸਤੇ ਨਵੀਂ ਕਲਮ ਲਾਈ ਜਾਂਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਲਿਖਾਈ ਸੰਪੂਰਨ ਹੋਣ ਮਗਰੋਂ ਪੁਰਾਣੀਆਂ ਕਲਮਾਂ ਤੇ ਬਚੀ ਸਿਆਹੀ ਨੂੰ ਲਿਖਣ ਸਲ ਵਿੱਚ ਪ੍ਰਵਾਹ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਵਰਦਾਨ ਪ੍ਰਦਾਨ ਕੀਤਾ। ਇਸ 'ਤੇ ਗੁਰਸਿੱਖ ਗੁਰਮੁਖੀ ਦੀ ਵਰਣਮਾਲਾ 35 ਲਿਖ ਕੇ ਵਿਦਿਆ ਦੀ ਪ੍ਰਾਪਤੀ ਲਈ ਅਰਦਾਸ ਕਰਦੇ ਨੇ। ਆਵ ਦਰਬਾਰ ਦਮਦਮਾ ਹੈ ਜਹਾਂ, ਤੰਬੂ ਲਗਾਏ ਕੇ ਗੁਰ ਤਹਾਂ, ਮਣੀ ਸਿੰਘ ਕੋ ਲਿਖਣ ਬਿਠਾਏ ਕੇ, ਗੁਰੂ ਨਾਨਕ ਕਾ ਧਿਆਨ ਧਰੈ ਕੇ, ਨਿਤ ਪ੍ਰਤੀ ਗੁਰ ਉਚਾਰੀ ਜੈਸੇ, ਬਾਣੀ ਲਿਖੀ ਮਣੀ ਸਿੰਘ ਤੈਸੇ। ਸੋ ਇਸ ਤਰ੍ਹਾਂ ਕਰਕੇ ਉਸ ਜਗ੍ਹਾ 'ਤੇ ਸਤਿਗੁਰੂ ਨੇ ਇਹ ਕਾਰਜ ਕੀਤੇ, ਗੁਰਬਾਣੀ ਸੰਪੂਰਨ ਕੀਤੀ ਔਰ ਗੁਰਬਾਣੀ ਸੰਪੂਰਨ ਕਰਨ ਉਪਰੰਤ ਇੱਥੋਂ ਅੱਗੇ ਨੰਦੇੜ ਵੱਲ, ਦੱਖਣ ਵੱਲ ਜਾਣਾ ਆਰੰਭ ਵੀ ਕਰਦੇ ਨੇ। ਪਰ ਇਹ ਤੋਂ ਪਹਿਲਾਂ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਇਸੇ ਜਗ੍ਹਾ ਤੇ ਆਣ ਕੇ ਮਿਲਦੇ ਨੇ। ਦਿੱਲੀ ਤੋਂ ਵਾਪਸ ਆਣ ਕੇ ਇਹਨਾਂ ਦੇ ਨਾਲ ਹੀ ਇੱਕ ਭਾਈ ਜੋਰਾਵਰ ਸਿੰਘ ਜੀ, ਪਾਲਤ ਪੁੱਤਰ ਜੋ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਵੀ ਇੱਥੇ ਹੀ ਆਣ ਕੇ ਸਤਿਗੁਰੂ ਦੇ ਚਰਨ ਪਰਸਦਾ ਹੈ, ਜਿਸ ਦੀ ਡਿਊਟੀ ਨੇੜੇ ਨਗਰਾਂ ਦੇ ਵਿੱਚ ਵੀ ਸਤਿਗੁਰੂ ਲਗਾਉਂਦੇ ਨੇ। ਸੇਵਾ ਕਰਨ ਤੋਂ ਬਾਅਦ ਫਿਰ ਆਣ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ, ਮਾਲਕ, ਤੁਸੀਂ ਨੰਦੇੜ ਦੀ ਧਰਤੀ ਨੂੰ ਜਾਓਗੇ, ਮੈਨੂੰ ਆਪਣੇ ਨਾਲ ਲੈ ਕੇ ਜਾਣਾ, ਮੈਂ ਇਸ ਜਗ੍ਹਾ ਤੇ ਤੁਹਾਡੇ ਤੋਂ ਬਗੈਰ ਨਹੀਂ ਰਹਿ ਸਕਦਾ। ਸੋ ਪਿਆਰਿਓ, ਸਤਿਗੁਰੂ ਦੇ ਨਾਲ ਚੱਲਦਾ ਚੱਲਦਾ ਗੁਰਸਿੱਖ, ਜਿਸ ਦਾ ਇਤਿਹਾਸ ਆਪਾਂ ਅੱਗੇ ਵੀ ਵਰਣਨ ਕੀਤਾ ਹੈ, ਉਹ ਰਾਜਸਥਾਨ ਦੀ ਧਰਤੀ ਦੇ ਵਿੱਚ ਪਹੁੰਚ ਜਾਂਦਾ ਹੈ ਚਿਤੌੜਗੜ੍ਹ ਕਿਲ੍ਹੇ ਤੱਕ। ਚਿਤੌੜਗੜ੍ਹ ਕਿਲ੍ਹੇ ਦੇ ਵਿੱਚ ਉਸ ਦੀ ਸ਼ਹੀਦੀ ਹੁੰਦੀ ਹੈ, ਜਿਸ ਦਾ ਸੰਸਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਹੱਥੀਂ ਨਦੀ ਦੇ ਕਿਨਾਰੇ ਕਰਦੇ ਨੇ ਔਰ ਇਸ ਤੋਂ ਅੱਗੇ ਨੰਦੇੜ ਵੱਲ ਨੂੰ ਚਾਲੇ ਪਾ ਦਿੰਦੇ ਨੇ, ਜਿੱਥੇ ਜਾ ਕੇ ਭਾਈ ਬੰਦਾ ਸਿੰਘ ਬਹਾਦਰ ਨੂੰ ਬਖਸ਼ਿਸ਼ਾਂ ਕਰਕੇ ਪੰਜਾਬ ਵੱਲ ਭੇਜਦੇ ਨੇ। ਸੋ ਆਓ ਗੁਰੂ ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਬੁਲਾਈਏ। ਇਤਿਹਾਸ ਭੇਟ ਆਪ ਜੀ ਕਿਰਪਾ ਕਰਕੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤਾਂ ਕਿ ਵੱਧ ਤੋਂ ਵੱਧ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਜਾਵੇ। ਸੋ ਆਓ ਇੱਥੇ ਸਮਾਪਤੀਆਂ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।